ਜਿਹੜੇ ਭਤੀਜੇ ਨੇ ਆਪਣੇ ਚਾਚੇ ਦੀ ਪੱਟੀ ਸੀ ਦਾੜੀ, ਉਸ ਪਾਠੀ ਸਿੰਘ ਕੋਲੇ ਪਹੁੰਚ ਰਹੇ ਨੇ ਸਤਕਾਰ ਕਮੇਟੀ ਦੇ ਸਿੰਘ। ਪਰਮਜੀਤ ਸਿੰਘ ਅਕਾਲੀ ਨੇ ਇੱਕ ਵੀਡੀਓ ਪਾਈ ਹੈ, ਜਿਹਦੇ ਵਿੱਚ ਉਹਨਾਂ ਨੇ ਸਾਰੀ ਘਟਨਾ ਦਾ ਵੇਰਵਾ ਦਿੱਤਾ ਹੈ। ਜ਼ਮੀਨ ਪਿੱਛੇ ਇੱਕ ਭਤੀਜੇ ਵੱਲੋਂ ਆਪਣੇ ਚਾਚੇ ਦੀ ਜੋ ਦਾੜੀ ਪੱਟੀ ਗਈ ਸੀ, ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਸੀ। ਇਹਨੂੰ ਲੈ ਕੇ ਪਰਮਜੀਤ ਸਿੰਘ ਅਕਾਲੀ ਨੇ ਕਿਹਾ ਕਿ ਅਸੀਂ ਬਾਪੂ ਜੀ ਤੱਕ ਪਹੁੰਚ ਕੀਤੀ ਸੀ, ਫੋਨ ਕੀਤਾ ਸੀ ਬਾਪੂ ਜੀ ਨੂੰ, ਪਰ ਬਾਪੂ ਜੀ ਨੇ ਕੋਈ ਵੀ ਕਾਰਵਾਈ ਕਰਵਾਉਣ ਤੋਂ ਮਨਾ ਕਰ ਦਿੱਤਾ ਸੀ। ਇੱਥੋਂ ਤੱਕ ਕਿ ਸਾਨੂੰ ਵੀ ਕਹਿਤਾ ਸੀ ਕਿ ਤੁਸੀਂ ਆਉਣ ਦੀ ਖੇਚਲ ਨਾ ਕਰਨਾ, ਇਹ ਸਾਡੇ ਘਰ ਦਾ ਮਸਲਾ ਹੈ, ਅਸੀਂ ਜੋ ਆ ਨਿਬੇੜ ਲਵਾਂਗੇ। ਪਰ ਜੋ ਇਸ ਤਰ੍ਹਾਂ ਦਾੜੀ ਹੱਥ 'ਚ ਫੜ ਕੇ ਭਤੀਜੇ ਨੇ ਬੇਅਦਬੀ ਕੀਤੀ ਹੈ ਦਾੜੀ ਦੀ, ਇਹਦੇ ਚੱਲਦੇ ਪਰਮਜੀਤ ਸਿੰਘ ਅਕਾਲੀ ਕਹਿੰਦੇ ਨੇ, ਅਸੀਂ ਉਹਨਾਂ ਨੂੰ ਸਮਝਾਇਆ ਕਿ ਇਹ ਮਸਲਾ ਹੁਣ ਤੁਹਾਡੇ ਪਰਿਵਾਰ ਦਾ ਨਹੀਂ, ਹੁਣ ਕੇਸਾਂ ਦਾ ਹੋ ਗਿਆ ਏ, ਕੇਸਾਂ ਦੀ ਬੇਅਦਬੀ ਹੋਈ ਹੈ। ਫਿਰ ਬਜ਼ੁਰਗ ਕਹਿੰਦੇ ਨੇ ਕਿ ਤੁਸੀਂ ਸ਼ਨੀਵਾਰ ਆਇਓ, ਉਸੇ ਦਿਨ ਹੀ ਜੋ ਆ ਸਾਰਾ ਬਹਿ ਕੇ ਗੱਲਬਾਤ ਕਰਾਂਗੇ। ਵੀਡੀਓ ਤੁਸੀਂ ਵੀ ਵੇਖੀ ਹੋਏਗੀ, ਘੱਟੋ ਘੱਟ ਦੋ ਢਾਈ ਮਿੰਟ ਜਿੰਨਾ ਚਿਰ ਵੀਡੀਓ ਬਣਦੀ ਆ, ਓਨਾ ਚਿਰ ਦਾੜੀ ਹੱਥ 'ਚ ਫੜ ਕੇ ਇਹ ਭਤੀਜਾ ਖੜਾ ਰਹਿੰਦਾ ਹੈ। ਬਜ਼ੁਰਗ ਅੱਗੋਂ ਕਹਿ ਵੀ ਦਿੰਦੇ ਨੇ, ਤੂੰ ਜਿੱਥੇ ਸਾਈਨ ਕਰਵਾਉਣੇ ਆ ਕਰਾ ਲਈਂ, ਪਰ ਪੁੱਤ ਮੇਰੀ ਦਾੜੀ ਛੱਡ ਦੇ। ਭਤੀਜਾ ਦਾੜੀ ਨਹੀਂ ਛੱਡਦਾ। ਬਾਪੂ ਦੀ ਹੋਰ ਵੀ ਕੁੱਟਮਾਰ ਹੋਈ ਹੈ, ਸੁਣਨ ਦੇ ਵਿੱਚ ਆਇਆ ਬੁੱਢੇ ਬਾਪੂ ਦੇ ਗਿੱਟੇ ਵੀ ਭੰਨੇ ਨੇ ਇਸ ਪਾਪੀ ਨੇ। ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਭਤੀਜੇ ਨੇ ਦਾੜੀ ਨੂੰ ਹੱਥ ਪਾਇਆ ਹੋਵੇਗਾ। ਬਜ਼ੁਰਗ ਦਾ ਸਤਿਕਾਰ ਕਰਨਾ ਤਾਂ ਦੂਰ ਦੀ ਗੱਲ ਹੈ, ਕੇਸਾਂ ਦੀ ਬੇਅਦਬੀ ਕਰ ਰਿਹਾ ਪਾਪੀ। ਇਸ ਪਾਪੀ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਦੋਸਤੋ, ਤੁਸੀਂ ਵੀ ਕਮੈਂਟ ਜ਼ਰੂਰ ਕਰਿਓ। ਬਾਕੀ ਤੁਹਾਡੇ ਇਸ ਪਾਪੀ ਦੇ ਬਾਰੇ ਕੀ ਵਿਚਾਰ ਨੇ, ਜ਼ਰੂਰ ਇਸ ਨੂੰ ਕਮੈਂਟਾਂ ਦੇ ਵਿੱਚ ਲਾਹਨਤਾਂ ਪਾਈਆਂ ਜਾਣ।